ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਅੱਜ ਸਾਡੀ ਸੂਬਾ ਕਮੇਟੀ ਦੀ ਮੀਟਿੰਗ ਟੀਚਰ ਹੋਮ Bathinda ਦੇ ਵਿੱਚ ਹੋਈ ਹੈ। ਅਸੀਂ ਪਹਿਲਾਂ ਚਾਰ ਮੰਤਰੀਆਂ ਦੇ ਸਾਡੇ ਮਜ਼ਦੂਰਾਂ ਦੀਆਂ ਮੰਗਾਂ ਤੇ ਖੇਤੀ ਨੀਤੀ ਸੰਬੰਧੀ ਧਰਨੇ ਦਿੱਤੇ ਆ ਤੇ 1 ਤਰੀਕ ਨੂੰ ਅਸੀਂ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਲਗਾਤਾਰ ਧਰਨਾ ਦੇਣਾ ਸੀ ਉਹਨਾਂ ਦੇ ਘਰ ਦੇ ਮੂਹਰੇ ਬੈਠ ਕੇ। ਪਰ ਹੁਣ ਸਰਕਾਰ ਦੇ ਵੱਲੋਂ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਆ, ਉਹ 1 ਤਰੀਕ ਤੋਂ ਸ਼ੁਰੂ ਕੀਤਾ ਜਾ ਰਿਹਾ ਹੈਗਾ। ਇਸ ਕਰਕੇ ਅਸੀਂ ਆਪਣੀ ਗੱਲ ਸਿੱਧੀ ਵਿਧਾਨ ਸਭਾ ਤੱਕ, ਚੁਣੇ ਹੋਏ ਨੁਮਾਇੰਦਿਆਂ ਤੱਕ ਪਹੁੰਚਾਉਣ ਵਾਸਤੇ ਇਹ ਧਰਨਾ ਜਿਹੜਾ ਉਹ ਹੁਣ ਅਸੀਂ ਚੰਡੀਗੜ੍ਹ ਦੇ ਵਿੱਚ ਲਾਵਾਂਗੇ। ਇਹਦੇ ਨਾਲ 27 ਤੋਂ ਲੈ ਕੇ 31 ਤੱਕ BKU ਏਕਤਾ ਉਗਰਾਹਾਂ ਦਾ ਵੀ ਸੀ। ਉਹਨਾਂ ਨੇ ਵੀ ਇਸ ਬਦਲੀ ਹੋਈ ਸਥਿਤੀ ਦੇ ਵਿੱਚ ਜਿਹੜਾ ਡਿਸਟ੍ਰਿਕਟ ਹੈੱਡਕੁਆਟਰਾਂ ਤੇ ਉਹ ਲਾਉਣੇ ਸੀ ਧਰਨੇ, ਉਹ ਬਦਲ ਕੇ ਉਹਨਾਂ ਨੇ ਵੀ ਚੰਡੀਗੜ੍ਹ ਕਰਤਾ ਤੇ ਸਾਡੀਆਂ ਦੋਹਾਂ ਜਥੇਬੰਦੀਆਂ ਦੀ ਸਾਂਝੀ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਕੀਤਾ ਵੀ ਇਹ ਧਰਨਾ ਹੁਣ ਜਿਹੜਾ ਹੈਗਾ ਪੰਜਾਬ ਖੇਤ ਮਜ਼ਦੂਰ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਲੱਗੂਗਾ। ਉਹਦੇ ਵਿੱਚ ਸਾਡੀਆਂ ਜੋ ਬੁਨਿਆਦੀ ਮੰਗਾਂ ਨੇ, ਉਹਦੇ ਵਿੱਚ ਬੇਸ ਇਹ ਹੈਗਾ ਵੀ ਜੋ ਸਰਕਾਰ ਨੇ ਕਿਹਾ ਸੀ ਵੀ ਕਿਸਾਨ ਮਜ਼ਦੂਰ ਸਾਨੂੰ ਦੱਸਣ ਅਸੀਂ ਕਿਹੋ ਜਿਹੀ ਖੇਤੀ ਨੀਤੀ ਬਣਾਈਏ, ਉਹਦੇ ਤਹਿਤ ਅਸੀਂ 10 ਮਾਰਚ ਨੂੰ ਪਿਛਲੇ ਸਾਲ ਨੂੰ ਇਹ ਖੇਤੀ ਨੀਤੀ ਜਿਹੜਾ ਮੰਤਰੀਆਂ ਨੂੰ ਦਿੱਤੀ ਸੀ ਤੇ ਇਹ ਤੋਂ ਬਾਅਦ ਅਸੀਂ ਇਹ ਖੇਤੀ ਨੀਤੀ ਜੋ ਬਣਾਈ ਹੈਗੀ ਆ, ਇਹਦੇ ਵਿੱਚ ਅਸੀਂ ਇਹ ਚਾਹੁੰਦੇ ਹੈਗੇ ਆ ਵੀ ਜੋ ਪੰਜਾਬ ਦੇ ਅੰਦਰ ਲੈਂਡ ਸੀਲਿੰਗ ਐਕਟ ਬਣਿਆ ਹੋਇਆ, ਉਹਦੇ ਮੁਤਾਬਕ 17.5 ਏਕੜ ਤੋਂ ਉੱਪਰਲੀਆਂ ਜਿਹੜੀਆਂ ਜ਼ਮੀਨਾਂ ਨੇ, ਉਹ ਮਤਲਬ ਮਜ਼ਦੂਰਾਂ, ਬੇਜ਼ਮੀਨੇ ਕਿਸਾਨਾਂ, ਗਰੀਬ ਕਿਸਾਨਾਂ ਦੇ ਵਿੱਚ ਵੰਡੀਆਂ ਜਾਣ। ਪੰਚਾਇਤੀ ਜ਼ਮੀਨਾਂ ਦਾ ਤੀਜਾ ਹਿੱਸਾ ਜਿਹੜਾ ਉਹ ਮਤਲਬ ਮਜ਼ਦੂਰਾਂ ਨੂੰ ਉਹ ਦਿੱਤਾ ਜਾਵੇ। ਉਹਦੇ ਵਿੱਚ ਜਿਹੜੇ ਸਿਆਸੀ ਦਖਲਅੰਦਾਜ਼ੀ ਕਰਕੇ ਮਤਲਬ ਡੰਮੀ ਬੋਲੀਆਂ ਹੁੰਦੀਆਂ ਨੇ, ਉਹ ਨਹੀਂ ਕਰਾਈਆਂ ਜਾਣ ਤੇ ਜਿਹੜੇ ਕਰਦੇ ਆ ਇਸ ਜੀ ਹੇਰਾਫੇਰੀ ਦੇ ਵਿੱਚ, ਉਹ ਮਤਲਬ ਉਹਨਾਂ ਦੇ ਉੱਤੇ ਕੇਸ ਆ ਜਿਹੜੇ ਉਹ ਦਰਜ ਕੀਤੇ ਜਾਣ ਤੇ ਮਾਈਕਰੋ ਫਾਈਨਾਂਸ ਕੰਪਨੀ ਦਾ ਮਜ਼ਦੂਰਾਂ ਦਾ ਤੇ ਕਿਸਾਨਾਂ ਦਾ ਕਰਜ਼ਾ ਟੋਟਲ ਉਹ ਬੰਦ ਕੀਤਾ ਜਾਵੇ ਤੇ ਜਿਹੜੇ ਸਾਡੇ ਪਲਾਟ ਨੇ ਉਹ ਸਾਨੂੰ ਦਿੱਤੇ ਜਾਣ। ਇਸ ਹਿਸਾਬ ਦੇ ਨਾਲ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਵੱਡੀ ਪੱਧਰ ਤੇ ਸਾਡੇ ਲੋਕਾਂ ਦੇ ਤੇ ਜਕੜ ਪੰਜਾ ਵੱਧ ਰਿਹਾ, ਉਹਨਾਂ ਦੀ ਖੇਤੀ ਖੇਤਰ ਦੇ ਵਿੱਚ ਲੁੱਟ ਹੋ ਰਹੀ ਹੈ, ਉਹਨੂੰ ਬੰਦ ਕਰਕੇ ਜਿਹੜਾ ਨਹਿਰਾਂ, ਕੱਸੀਆਂ, ਸੂਏ ਕੱਢ ਕੇ ਜੋ ਅੱਜ 75% ਜ਼ਮੀਨ ਆ ਜਿਹੜੀ ਉਹ ਮਤਲਬ ਟਿਊਬਵੈੱਲਾਂ ਦੇ ਆਧਾਰਿਤ ਹੈਗੀ ਹੈ, ਉਹ ਸਾਰੇ ਨੂੰ ਮਤਲਬ ਸਿੰਚਾਈ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਮਜ਼ਦੂਰਾਂ ਤੇ ਕਿਸਾਨਾਂ ਨੂੰ ਰੁਜ਼ਗਾਰ ਆ ਜਿਹੜਾ ਉਹ ਮਿਲ ਸਕੇ। ਇਹਦੀ ਖਾਤਰ ਅਸੀਂ ਚੰਡੀਗੜ੍ਹ ਆ ਜਿਹੜਾ ਪਰਿਵਾਰਾਂ ਸਮੇਤ ਅੱਜ ਫੈਸਲਾ ਕੀਤਾ ਹੈਗਾ, ਵਿਉਂਤਬੰਦੀ ਬਣਾਈ ਹੈ, ਅਸੀਂ ਚੰਡੀਗੜ੍ਹ ਨੂੰ ਮਾਰਚ ਕਰਾਂਗੇ।
ਅੱਛਾ ਪ੍ਰਧਾਨ ਜੀ, ਚੰਡੀਗੜ੍ਹ ਵਿੱਚ ਚੰਡੀਗੜ੍ਹ ਪੁਲਿਸ ਵੈਸੇ ਕਿਸੇ ਨੂੰ ਜਾਣ ਨਹੀਂ ਦਿੰਦੀ, ਉੱਥੇ ਲਾਠੀਚਾਰਜ ਵੀ ਹੁੰਦਾ ਹੈਗਾ, ਗ੍ਰਿਫਤਾਰੀ ਵੀ ਹੁੰਦੀ ਹੈ। ਜੇ ਇਹੋ ਜਿਹਾ ਕੁਛ ਹੋਇਆ ਤਾਂ ਨਾਲ ਫਿਰ ਕਿਸ ਤਰ੍ਹਾਂ?
ਇਹਦੇ ਵਾਸਤੇ ਅਸੀਂ ਦੇਖੋ, ਉਹ ਲਾਠੀ ਚਾਰਜ ਕਰਦੀ ਹੈਗੀ ਆ, ਬੁਛਾੜਾਂ ਪਾਣੀ ਦੀਆਂ ਮਾਰਦੀਆਂ, ਪਹਿਲਾਂ ਵੀ ਅਸੀਂ ਖਾਂਦੇ ਆ। ਅਸੀਂ ਆਪ ਉਹ ਝੱਲਣ ਵਾਸਤੇ ਤਿਆਰ ਹੈਗੇ ਆ। ਅਸੀਂ ਇਹ ਚਾਹੁੰਦੇ ਆ ਕਿ ਜੇ ਉਹ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਮਜ਼ਦੂਰਾਂ, ਕਿਸਾਨਾਂ ਨੇ, ਪੇਂਡੂ ਜਨਤਾ ਨੇ ਜਾਣਾ ਹੈਗਾ, ਤਾਂ ਸਰਕਾਰ ਦਾ ਇਹ ਫਰਜ਼ ਬਣਦਾ ਹੈਗਾ ਵੀ ਉਹਨਾਂ ਦੀ ਆਵਾਜ਼ ਹੈ ਜਿਹੜੀ ਉਹ ਮਤਲਬ ਸਾਨੂੰ ਵਿਧਾਨ ਸਭਾ ਤੱਕ ਜਾ ਕੇ ਦੱਸਣ ਦਾ ਮੌਕਾ ਦਿੱਤਾ ਜਾਵੇ। ਜਿਹੜੀ ਸਰਕਾਰ ਇਹ ਕਹਿੰਦੀ ਹੈ ਕਿ ਸਾਡੀ ਸਰਕਾਰ ਪਿੰਡਾਂ 'ਚੋਂ ਚੱਲੂਗੀ, ਪਿੰਡਾਂ 'ਚ ਤਾਂ ਸਾਨੂੰ ਉਹਨਾਂ ਦਾ ਕੁਛ ਦੀਂਹਦਾ ਨਹੀਂ ਹੈਗਾ। ਅਸੀਂ ਉਹਨਾਂ ਦੇ ਘਰਾਂ 'ਚ ਵੀ ਗਏ ਹੈਗੇ ਆ, ਜਿੰਦੇ ਲਾ ਕੇ ਕੋਠੀਆਂ ਨੂੰ ਉਹ ਬਾਹਰ ਚਲੇ ਗਏ ਹੈਗੇ ਆ, ਜਿਹਦੇ ਕਰਕੇ ਅਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਜ਼ਦੂਰ ਕਿਸਾਨ ਜਾਵਾਂਗੇ। ਸਾਨੂੰ ਸਾਰਿਆਂ ਨੂੰ ਵਿਧਾਨ ਸਭਾ ਦੇ ਤੱਕ ਜਾਣ ਦਾ ਮੌਕਾ ਦੇਣਾ ਚਾਹੀਦਾ ਹੈ।
ਅੱਛਾ ਪ੍ਰਧਾਨ ਜੀ, ਇੱਕ ਕੰਗਨਾ ਰਣੌਤ ਨੇ, ਐਮਪੀ ਨੇ ਬਿਆਨ ਦਿੱਤਾ ਸੀ, ਜਿਹੜੇ ਆਪਣਾ ਮੋਰਚੇ ਦੌਰਾਨ ਬੈਠੇ ਬਲਾਤਕਾਰ ਜਿਹੜੇ ਦਾ ਰਿਪੋਰਟ ਹੋਇਆ ਹੈ, ਉਸ ਬਿਆਨ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਜਿਹੜੀ ਕੰਗਣਾ ਰਣੌਤ ਆ, ਮੋਰਚੇ ਦਿੱਲੀ ਦੇ ਦੌਰਾਨ ਵੀ ਉਹ ਕੰਟਰੋਵਰਸੀ ਬਿਆਨ ਦਿੰਦੀ ਰਹੀ ਹੈਗੀ ਆ, ਹੁਣ ਵੀ ਉਹ ਕੁਛ ਚੱਲ ਰਹੀ ਹੈਗੀ ਆ। ਬੀਜੇਪੀ ਉਹਦੇ ਲੀਡਰ ਤੇ ਉਹਦੀਆਂ ਮਤਲਬ ਜਿਹੜੇ ਵਿਧਾਨ ਸਭਾ ਆਪਣੇ ਐਮਪੀ ਹੈਗੇ ਆ, ਉਹ ਲਗਾਤਾਰ ਕਿਸਾਨਾਂ ਤੇ ਮਜ਼ਦੂਰਾਂ ਦੇ ਉੱਤੇ ਦੋਸ਼ ਲਾਉਂਦੇ ਆ। ਮੋਰਚੇ ਦੌਰਾਨ ਵੀ ਲੱਗੇ ਹੈਗੇ ਆ ਵੀ ਇਹ ਪੰਜਾਬ ਦਾ ਮੋਰਚਾ ਜੀ, ਇਹ ਸਿੱਖਾਂ ਦਾ ਮੋਰਚਾ ਜੀ, ਇਹ ਫਲਾਣਿਆਂ ਦਾ ਹੈਗਾ। ਉਦੋਂ ਵੀ ਲੋਕਾਂ ਨੇ ਉਹਨਾਂ ਦੀ ਨਹੀਂ ਸੁਣੀ। ਇਸ ਕਰਕੇ ਕੰਗਣਾ ਰਣੌਤ ਦੇ ਬਿਆਨ ਦੀ ਨਾ ਪਹਿਲਾਂ ਕੋਈ ਮੁੱਲ ਦੱਸ ਪਿਆ ਹੈਗਾ ਤੇ ਨਾ ਹੁਣ ਦੇਣਾ ਹੈਗਾ। ਲੋਕ ਨੇ ਜਿਹੜੇ ਆਪਣੇ ਸੰਘਰਸ਼ਾਂ ਤੇ ਟੇਕ ਰੱਖਣਗੇ ਤੇ ਚੰਡੀਗੜ੍ਹ ਨੂੰ ਵੱਡੀ ਗਿਣਤੀ ਜਾਣ।
ਨਹੀਂ, ਮੰਗ ਕਰਦੇ ਹੋ ਜਿਸ ਤਰ੍ਹਾਂ ਨੇ ਬਿਆਨ ਦਿੱਤਾ ਵੀ ਉਸ ਤੇ ਮਾਮਲਾ ਦਰਜ ਹੋਣਾ ਚਾਹੀਦਾ?
ਅਸੀਂ ਤਾਂ ਇਕੱਲੇ ਉਹ ਤੇ ਕਿਉਂ, ਜਿਹੜਾ ਵੀ ਕਿਸਾਨਾਂ ਤੇ ਮਜ਼ਦੂਰਾਂ ਤੇ ਬਿਨਾਂ ਮਤਲਬ ਕਿਸੇ ਬੁਨਿਆਦ ਤੋਂ, ਬਿਨਾਂ ਕਿਸੇ ਆਧਾਰ ਤੋਂ ਉਹਨਾਂ ਤੇ ਦੋਸ਼ ਲਾਉਂਦਾ ਹੈਗਾ, ਇਹ ਮੋਦੀ ਸਰਕਾਰ ਕਹਿੰਦੀ ਹੈ ਲੋਕਾਂ ਨੂੰ ਅਸੀਂ ਸਵੱਛ ਮਤਲਬ ਸ਼ਾਸਨ ਦੇਣਾ ਹੈਗਾ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਸਾਰਿਆਂ ਦੇ ਉੱਤੇ।
ਮੈਂ ਲਛਮਣ ਸਿੰਘ ਸੇਵੇਵਾਲਾ, ਸੂਬਾ ਜਨਰਲ ਸਕੱਤਰ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਅੱਜ ਸਾਡੀ ਸੂਬਾ ਕਮੇਟੀ ਦੀ ਮੀਟਿੰਗ ਟੀਚਰ ਹੋਮ Bathinda ਦੇ ਵਿੱਚ ਹੋਈ ਆ ਔਰ ਇਹ ਮੀਟਿੰਗ ਇਸ ਗੱਲ ਨੂੰ ਮੁਖਾਤਬ ਆ ਕਿ ਅਸੀਂ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਘਰ ਅੱਗੇ 1 ਤਰੀਕ ਤੋਂ ਲਗਾਤਾਰ ਮੋਰਚਾ ਲਾਉਣਾ ਸੀ ਔਰ ਉਹਦੇ ਵਿੱਚ ਖੇਤੀ ਨੀਤੀ ਜਿਹੜੀ ਪੰਜਾਬ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਖੇਤੀ ਦਾ ਸੰਕਟ ਹੱਲ ਕਰਨ ਵਾਸਤੇ ਅਸੀਂ ਨਵੀਂ ਨੀਤੀ ਲਿਆਵਾਂਗੇ, ਵਾਤਾਵਰਣ ਨੂੰ ਸ਼ੁੱਧ ਬਣਾਵਾਂਗੇ, ਰੁਜ਼ਗਾਰ ਦਾ ਮਸਲਾ ਹੱਲ ਕਰਾਂਗੇ, ਕਰਜ਼ਿਆਂ ਦੇ ਮਸਲੇ ਹੱਲ ਕਰਾਂਗੇ। ਉਹ ਬਹੁਤ ਅਹਿਮ ਖੇਤੀ ਨੀਤੀ ਦਾ ਮੁੱਦਾ ਹੈ, ਜਿਹਨੂੰ ਬਣਾਉਣ ਤੋਂ ਸਰਕਾਰ ਲਗਾਤਾਰ ਭੱਜ ਰਹੀ ਹੈ ਔਰ ਪਿਛਲੇ ਸਾਲ ਦੀ 3 ਅਕਤੂਬਰ ਨੂੰ ਖੇਤੀ ਮਾਹਰਾਂ ਨੇ ਉਹ ਰਿਪੋਰਟ ਤਿਆਰ ਕਰਕੇ ਸਰਕਾਰ ਦੇ ਟੇਬਲ ਤੇ ਰੱਖੀ ਹੋਈ ਆ, ਪਰ ਸਰਕਾਰ ਉਹਦੇ ਬਾਰੇ ਮੂੰਹ ਨਹੀਂ ਖੋਲ੍ਹ ਰਹੀ ਗੀ। ਇਸ ਕਰਕੇ ਖੇਤੀ ਨੀਤੀ ਕਿਸਾਨ, ਮਜ਼ਦੂਰ, ਲੋਕ ਪੱਖੀ ਤੇ ਵਾਤਾਵਰਨ ਪੱਖੀ ਬਣੇ। ਇਸ ਖੇਤੀ ਖੇਤਰ ਦੇ ਵਿੱਚੋਂ ਕਾਰਪੋਰੇਟ ਘਰਾਣਿਆਂ ਨੂੰ ਬਾਹਰ ਕੀਤਾ ਜਾਵੇ, ਖੇਤੀ ਲਾਗਤ ਵਸਤਾਂ ਦੇ ਜਿਹੜੇ ਵਪਾਰੀ ਆ ਉਹਨਾਂ ਦੀ ਲੁੱਟ ਨੂੰ ਨੱਥ ਪਵੇ, ਜ਼ਮੀਨ ਦੀ ਵੰਡ ਹੋਵੇ ਔਰ ਖੇਤੀ ਕਰਨ ਵਾਲਿਆਂ ਦੇ ਹੱਥਾਂ 'ਚ ਦਿੱਤੀ ਜਾਵੇ। ਇਹਦੇ ਨਾਲ ਰੁਜ਼ਗਾਰ ਦਾ ਪ੍ਰਬੰਧ ਹੋਵੇ, ਕਰਜ਼ਿਆਂ ਦਾ ਖਾਤਮਾ ਹੋਵੇ, ਸਸਤੇ ਕਰਜ਼ੇ ਮੁਹੱਈਆ ਹੋਣ ਖੇਤੀ ਦੇ ਵਾਸਤੇ। ਇਹ ਸਾਰੇ ਮੁੱਦਿਆਂ ਨੂੰ ਲੈ ਕੇ ਅਸੀਂ ਹੁਣ 1 ਤਰੀਕ ਤੋਂ ਜਦੋਂ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ ਹੈ, ਉਸ ਦਿਨ ਤੋਂ ਚੰਡੀਗੜ੍ਹ ਦੇ ਵਿੱਚ ਮੋਰਚਾ ਲਾ ਰਹੇ ਹਾਂ ਔਰ ਇਹ ਮੋਰਚਾ ਅਸੀਂ ਦੋ ਜਥੇਬੰਦੀਆਂ ਸਾਂਝੇ ਤੌਰ ਤੇ ਲਾ ਰਹੀਆਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ।
ਕਿਉਂਕਿ ਸਾਡੇ ਵੱਲੋਂ ਪਹਿਲਾਂ ਇੱਕ ਮੰਤਰੀ ਦੇ ਬਾਰ ਅੱਗੇ ਰੱਖਿਆ ਗਿਆ ਸੀਗਾ, ਕਿਸਾਨ ਜਥੇਬੰਦੀ ਦੇ ਵੱਲੋਂ 27 ਤਰੀਕ ਤੋਂ ਲੈ ਕੇ 31 ਤੱਕ ਜ਼ਿਲ੍ਹਿਆਂ ਤੇ ਧਰਨੇ ਰੱਖੇ ਗਏ ਸੀ, ਪਰ ਜਦੋਂ ਸੈਸ਼ਨ ਦਾ ਐਲਾਨ ਹੋ ਗਿਆ ਤਾਂ ਇਹਦੇ ਵਿੱਚ ਅਸੀਂ ਸਾਂਝੇ ਤੌਰ ਦੇ ਉੱਤੇ ਇਹ ਫੈਸਲਾ ਕੀਤਾ ਕਿ ਇਹ ਬਹੁਤ ਵੱਡਾ ਮਸਲਾ ਹੈ ਕਿ ਚੰਗੇ ਫਸਲਾਂ ਪੈਦਾ ਹੋਣ, ਜਿਹੜੀਆਂ ਰੇਹਾਂ ਸਪਰੇਹਾਂ ਤੋਂ ਮੁਕਤ ਹੋਣ, ਵਾਤਾਵਰਨ ਪੱਖੀ ਹੋਣ ਉਹ, ਤੇ ਜਿਹਦੇ ਨਾਲ ਫਿਰ ਜਿਹੜਾ ਮਜ਼ਦੂਰਾਂ ਦਾ, ਕਿਸਾਨਾਂ ਦਾ ਕਰਜ਼ੇ ਦਾ ਸੰਕਟ ਆ ਉਹ ਹੱਲ ਹੋਵੇ, ਰੁਜ਼ਗਾਰ ਦਾ ਸੰਕਟ ਹੱਲ ਹੋਵੇ ਤੇ ਜਿਹੜੀ ਸੂਦਖੋਰੀ ਪ੍ਰਣਾਲੀ ਆ ਉਹਨੂੰ ਨੱਥ ਪਵੇ। ਅੱਜ ਮਾਈਕਰੋ ਫਾਈਨਾਂਸ ਕੰਪਨੀਆਂ ਦੀ ਹਾਲਤ ਇਹ ਹੈ ਕਿ ਮਜ਼ਦੂਰ, ਕਿਸਾਨ, ਔਰਤਾਂ ਨੂੰ 26-26% ਵਿਆਜ ਤੋਂ ਲੈ ਕੇ 72% ਤੱਕ ਵਿਆਜ ਲਾ ਕੇ ਉਹਨਾਂ ਦਾ ਗਲਾ ਵੱਢਿਆ ਜਾ ਰਿਹਾ, ਘਰਾਂ ਦੀਆਂ ਕੁਰਕੀਆਂ ਹੋ ਰਹੀਆਂ। ਪੰਚਾਇਤੀ ਜ਼ਮੀਨਾਂ ਦੀ ਜਿਹੜੀ ਕਾਨੂੰਨੀ ਤੌਰ ਦੇ ਉੱਤੇ ਮਜ਼ਦੂਰਾਂ ਨੂੰ ਹੈ ਕਿ ਉਹ ਠੇਕੇ ਤੇ ਲੈ ਸਕਦੇ ਆ, ਅੱਜ ਕੱਲ੍ਹ ਉਹਨੂੰ ਵੀ ਤਬਦੀਲ ਕੀਤਾ ਜਾ ਰਿਹਾ, ਉਹ ਦਿੱਤੇ ਨਹੀਂ ਜਾ ਰਹੇ। ਸਾਡੀ ਅਹਿਮ ਮੰਗ ਦੇ ਵਿੱਚ ਇਹ ਹੈ ਕਿ 1972 ਦਾ ਕਾਨੂੰਨ ਬਣਿਆ ਹੋਇਆ ਕਿ ਕੋਈ ਵਿਅਕਤੀ 17 ਏਕੜ ਤੋਂ ਵੱਧ ਰੱਖ ਨਹੀਂ ਸਕਦਾਗਾ। ਉਹ ਜ਼ਮੀਨਾਂ ਕਾਨੂੰਨ ਦੇ ਅਨੁਸਾਰ ਮਤਲਬ ਸਰਕਾਰ ਜ਼ਬਤ ਕਰਕੇ ਔਰ ਜਿਹੜੇ ਵੱਡੇ ਜ਼ਗੀਰਦਾਰ ਆ, ਚਾਹੇ ਉਹ ਬਾਦਲ ਵਰਗਾ, ਚਾਹੇ ਬਰਾੜਾ ਵਰਗੇ ਆ, ਉਹਨਾਂ ਨੂੰ ਜ਼ਬਤੀ ਕਰਕੇ ਖੇਤੀ ਦੇ ਲੇਖੇ ਲੱਗੇ। ਆ ਜਿਹੜੀ ਸਬਸਿਡੀਆਂ ਦੇ ਨਾਂ ਦੇ ਉੱਤੇ ਵੱਡੇ ਚੌਧਰੀਆਂ ਨੂੰ ਸਬਸਿਡੀਆਂ ਦਿੱਤੀਆਂ ਜਾ ਰਹੀਆਂ, ਜਿਵੇਂ ਬਿਜਲੀ ਦੀ ਸਬਸਿਡੀ, ਅਸੀਂ ਚਾਹੁੰਦੇ ਆ ਵੀ ਉਹਨਾਂ ਦੀਆਂ ਬੰਦ ਹੋਣ, ਉਹਨਾਂ ਦੀ ਸਗੋਂ ਦੀ ਆਮਦਨ ਤੇ ਟੈਕਸ ਲੱਗਣ ਤੇ ਆਹ ਜਿਹੜੇ ਗਰੀਬ ਲੋਕ ਆ ਉਹ ਖਜ਼ਾਨੇ ਦਾ ਮੂੰਹ ਇਧਰਲੇ ਪਾਸੇ ਨੂੰ ਖੋਲ੍ਹਿਆ ਜਾਵੇ।
ਅੱਛਾ ਜੀ, ਜਿਸ ਤਰ੍ਹਾਂ ਤੁਸੀਂ ਸੈਸ਼ਨ ਦੇ ਦੌਰਾਨ ਮੋਰਚਾ ਲਾ ਰਹੇ ਹੋ, ਜਦ ਤੱਕ ਸੈਸ਼ਨ ਚੱਲੂ ਉਦੋਂ ਮੋਰਚਾ ਚੱਲੂਗਾ, ਉਸ ਤੋਂ ਅੱਗੇ ਮੋਰਚਾ ਚੱਲੂਗਾ?
ਅਸੀਂ 1 ਤਰੀਕ ਤੋਂ ਲੈ ਕੇ ਇੱਕ ਵਾਰੀ 5 ਤਰੀਕ ਤੱਕ ਲਾਉਣ ਦਾ ਫੈਸਲਾ ਕੀਤਾ, ਸੈਸ਼ਨ 4 ਤੱਕ ਚੱਲਣਾ। ਇਹ 4 ਨੂੰ ਕਿਉਂਕਿ ਸੈਸ਼ਨ ਦੇਰ ਸ਼ਾਮ ਤੱਕ ਚੱਲੂਗਾ, ਉਹ ਤੋਂ ਬਾਅਦ ਫਿਰ 5 ਨੂੰ ਅਗਲੀ ਮੀਟਿੰਗ ਕਰਕੇ ਉਸ ਤੋਂ ਬਾਅਦ ਦੇ ਵਿੱਚ ਫੈਸਲਾ ਕੀਤਾ ਜਾਊਗਾ ਕਿ ਅੱਗੇ ਚਲਾਉਣਾ ਕਿ ਇਹਦਾ ਕੋਈ ਹੋਰ ਰੂਪ ਬਦਲਣਾ।
ਇਹ ਵਿਧਾਨ ਸਭਾ ਸੈਸ਼ਨ ਵਿਧਾਨ ਸਭਾ ਪੰਜਾਬ ਦੇ ਬਾਹਰ ਲਾਇਆ ਜਾਊਗਾ ਮੋਰਚਾ ਕਿ ਹੋਰ ਜਗ੍ਹਾ ਤੇ ਲਾਇਆ ਜਾਊਗਾ?
ਅਸੀਂ ਮੋਹਾਲੀ ਦੇ ਵਿੱਚ ਇਕੱਠੇ ਹੋ ਕੇ 2 ਤਰੀਕ ਨੂੰ ਜਦੋਂ ਸੈਸ਼ਨ ਸ਼ੁਰੂ ਹੋਣਾ ਹੈ, ਅਸੀਂ 1 ਤਰੀਕ ਨੂੰ ਉੱਥੇ ਪਹੁੰਚਾਂਗੇ ਔਰ 2 ਤਰੀਕ ਨੂੰ ਵਿਧਾਨ ਸਭਾ ਵੱਲ ਮਾਰਚ ਕਰਾਂਗੇ ਔਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਔਰ ਚੰਡੀਗੜ੍ਹ ਦੇ ਯੂਟੀ ਪ੍ਰਸ਼ਾਸਨ ਨੂੰ ਵੀ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੇ ਆ ਕਿ ਸਾਡੇ ਵੱਲੋਂ ਕਿਸੇ ਕਿਸਮ ਦਾ ਕੋਈ ਵਿਘਨ ਨਹੀਂ ਪਾਇਆ ਜਾਊਗਾ, ਕਿਸੇ ਕਿਸਮ ਦੀ ਕੋਈ ਉਹ ਨਹੀਂ, ਮਤਲਬ ਭੰਨ ਤੋੜ ਕਰਨ ਦੀਆਂ ਜਾਂ ਹੋਰ ਜਿਹੜੀਆਂ ਗੱਲਾਂ ਦਾ ਉਹ ਬਹਾਨਾ ਬਣਾਉਂਦੇ ਆ, ਉਹ ਕੁਛ ਨਹੀਂ ਹੋਊਗਾ, ਅਮਨ ਸ਼ਾਂਤੀਪੂਰਵਕ ਹੋਊਗਾ ਔਰ ਸਾਡੇ ਸਾਰੇ ਇਕੱਠ ਨੂੰ ਵਿਧਾਨ ਸਭਾ ਦੇ ਅੱਗੇ ਜਾਣ ਦਾ ਮੌਕਾ ਦਿੱਤਾ ਜਾਵੇ ਤਾਂ ਜੋ ਅਸੀਂ ਉੱਥੋਂ ਦੇ ਜਿਹੜੇ ਇੱਥੋਂ ਦਾ ਜਿਹੜਾ ਮਤਲਬ ਆਪ ਸਰਕਾਰ ਆ ਔਰ ਦੂਜੇ ਪਾਸੇ ਵਿਰੋਧੀ ਧਿਰ ਦੇ ਵਿੱਚ ਬੈਠੇ ਹੋਏ ਜਿਹੜੇ ਵੀ ਦੂਜੀਆਂ ਪਾਰਟੀਆਂ ਦੇ ਨੁਮਾਇੰਦੇ ਆ, ਉਹਨਾਂ ਸਭਨਾਂ ਦੇ ਸਾਹਮਣੇ ਆਹ ਜਿਹੜੀ ਸਾਡੀ ਖੇਤੀ ਨੀਤੀ ਦਾ ਖਰੜਾ ਹੈ, ਜਿਹੜਾ ਅਸੀਂ ਪਿਛਲੇ ਸਾਲ ਮਾਰਚ ਮਹੀਨੇ ਦੇ ਵਿੱਚ ਦਿੱਤਾ ਹੋਇਆ ਹੈ, ਇਸ ਖਰੜੇ ਨੂੰ ਉਹਨਾਂ ਸਭਨਾਂ ਦੇ ਸਾਹਮਣੇ ਰੱਖ ਸਕੀਏ ਤੇ ਉਹ ਸਾਡੀ ਵਿਧਾਨ ਸਭਾ 'ਚ ਆਵਾਜ਼ ਬੁਲੰਦ ਕਰ ਸਕਣ।